ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ ਦਸ਼ਮੇਸ਼ ਨਗਰ ਗਲੀ ਨੰਬਰ 2। ਤੇ ਜਿਹਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਕਾਟਨ ਦੀਆਂ ਚਿੱਟੀਆਂ ਪਲੇਨ ਚੁੰਨੀਆਂ, ਮਾੜੀਆਂ ਮੋਟੀਆਂ ਰੰਗਦਾਰ ਜੀਆਂ ਤੇ ਪਿਓਰ ਦੀਆਂ, ਚਨੂਨ ਦੀਆਂ, ਸਾਰੇ ਕਾਸੇ ਦੀਆਂ। ਤੁਸੀਂ ਕਿਹਾ ਸੀ ਨਾ ਵੀ ਤੁਸੀਂ ਵਾਈਟ ਦੁਪੱਟਿਆਂ ਦੀ ਵੀਡੀਓ ਪਾਓ, ਤਾਂ ਆਪਾਂ ਅੱਜ ਵਾਈਟ ਦੁਪੱਟਿਆਂ ਦੀ ਪਾ ਰਹੇ ਹਾਂ। ਮਾੜੇ ਮੋਟੀ ਰੰਗ ਵਾਲੇ ਜਿਹੜੇ ਅਸੀਂ ਉਹ ਵੀਡੀਓ 'ਚ ਪਾਉਣਾ ਭੁੱਲ ਜਾਂਦੇ ਹਾਂ, ਉਹ ਇਹਦੇ 'ਚ ਪਾ ਦਿੰਦੇ ਹਾਂ ਫਿਰ। ਲਓ ਜੀ, ਆਹ ਗਈ ਆਪਣੀ ਪਹਿਲੀ ਕਾਟਨ ਦੀ ਚੁੰਨੀ। ਇਹ ਕਾਟਨ ਦੀ ਖੁੱਲੀ ਡੁੱਲੀ ਚੁੰਨੀ ਹੈ ਤੇ ਇਹਨੂੰ ਪੀਕੋ ਕੀਤਾ ਹੋਇਆ ਜੀ। ਆ ਦੇਖੋ, ਮੈਂ ਤੁਹਾਨੂੰ ਇੱਕ ਚੁੰਨੀ ਖੋਲ ਕੇ ਦਿਖਾਉਂਦੀ ਹਾਂ ਜੀ। ਇਹ ਕਾਟਨ ਦੀ ਪੂਰੀ ਖੁੱਲੀ ਡੁੱਲੀ ਚੁੰਨੀ ਆ, 2.5 ਮੀਟਰ ਤੋਂ ਘੱਟ ਆਪਣੀ ਕੋਈ ਚੁੰਨੀ ਨਹੀਂ ਹੁੰਦੀ। ਇਹ ਹੈ ਜੀ ਕਾਟਨ ਦੀ ਚੁੰਨੀ, ਜਿਵੇਂ ਬੀਬੀਆਂ ਮਾਈਆਂ ਲੈਂਦੀਆਂ। ਇਹ ਡਾਈਏਬਲ ਵੀ ਹੈ, ਇਹਦੇ ਵਿੱਚ ਐ ਹਲਕਾ ਜਿਹਾ ਡਿਜ਼ਾਈਨ ਬਣਿਆ ਹੋਇਆ। ਸਿਰਫ 140 ਰੁਪਏ ਦੀ ਚੁੰਨੀ ਹੈ ਜੀ ਇਹ, ਤੇ ਬਕਾਇਦੇ ਤੇ ਪੀਕੋ ਕੀਤੀ ਹੋਈ ਹੈ ਜੀ। ਇਹ 140 ਦੀ ਸੀਗੀ। ਤੇ ਕੁਛ ਕੁ ਆ ਗਈਆਂ ਆਪਣੇ ਕੋਲੇ ਆ ਰੰਗਾਂ ਵਾਲੀਆਂ। ਇਹ 130 ਚ ਰਹਿਣਗੀਆਂ ਜੀ। ਮੈਂ ਤੁਹਾਨੂੰ ਹਲਕਾ ਜਿਹਾ ਡਿਜ਼ਾਈਨ ਰੰਗ ਦਿਖਾ ਦਿੰਦੀ ਆ, ਕਿਉਂਕਿ ਦੁਪੱਟੇ ਖੁੱਲੇ ਡੁੱਲੇ ਹੁੰਦੇ ਆ ਜੀ। ਸਾਰਿਆਂ ਦੇ ਪੀਕੋ ਕੀਤੀ ਹੋਈ ਹੈ। ਆਹ ਰੰਗ ਆ ਗਿਆ, ਤੁਸੀਂ ਆਪਣੀ ਮੰਮੀਆਂ ਲਈ ਮੰਗਾਉਣਾ ਤਾਂ ਸਿਰਫ 130 ਰੁਪਏ ਦਾ ਜੀ। ਆਹ ਲਾਈਨਿੰਗ ਚ ਆ ਗਿਆ ਜੀ। ਇਹ ਕਾਟਨ ਦੇ ਦੁਪੱਟੇ ਰਹਿਣਗੇ, ਵਧੀਆ ਕਾਟਨ ਦੇ ਜੀ, ਸਿਰਫ ਤੇ ਸਿਰਫ 130 ਦਾ ਜੀ। ਆਹ ਲਓ ਜੀ, ਜਿਹੜਾ ਦੁਪੱਟਾ ਟੱਪ ਗਿਆ ਉਹ ਡੱਬੀ 'ਚ ਸੀਗਾ ਜੀ। ਇਹ ਲਾਈਨਿੰਗ 'ਚ, ਇਹਦੇ ਨਾਲ ਹਲਕਾ ਜਿਹਾ ਫਿੱਕਾ ਇਹ ਵਾਲਾ ਦੁਪੱਟਾ, ਹਲਕਾ ਜਿਹਾ ਫਿੱਕਾ ਜਿਹੜਾ ਉਹ ਟੱਪ ਕੇ ਗਿਆ, ਡਿਜ਼ਾਈਨ ਜੋ ਵੀ ਹੈ। ਤੇ ਆ ਗਿਆ ਜੀ ਪਰਪਲ ਸ਼ੇਡ। ਆਹ ਦੇਖੋ ਜੀ, ਇਹ ਪਰਪਲ ਜਿਹਾ ਸ਼ੇਡ ਹੈ। ਤੇ ਆਹ ਚੁੰਨੀਆਂ 10 ਆਈਆਂ ਸੀ, ਪਰ ਅਸੀਂ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਹਾਂ, ਤੇ ਕੋਈ 9 ਚੁੰਨੀਆਂ ਲੈ ਗਿਆ ਜੀ, ਕਿਉਂਕਿ ਇਹ ਚੁੰਨੀਆਂ ਡਾਈਏਬਲ ਆ, ਡਾਈ ਬਹੁਤ ਸੋਹਣੀ ਹੁੰਦੀ ਆ। ਦੇਖੋ ਜੀ, ਇਹਨਾਂ ਦੇ ਡਬਲ ਕਿੰਗਰੀ ਲੱਗੀ ਹੁੰਦੀ ਹੈ। ਇਹਦੀ ਕੀਮਤ ਹੈ ਸਿਰਫ 150 ਰੁਪਈਆ। ਇਹ ਡੋਰੀਏ ਦੀਆਂ ਚੁੰਨੀਆਂ ਵੱਜਦੀਆਂ, ਦੇਖੋ ਜੀ, ਇਹਦੇ ਡਬਲ ਕਿੰਗਰੀ ਲੱਗੀ ਆ। ਇਹ ਇੱਕੋ ਹੀ ਚੁੰਨੀ ਰਹਿ ਗਈ ਜੀ, 10 ਆਈਆਂ ਸੀ, ਵਿਕ ਚੁੱਕੀਆਂ। ਇਹ 150 ਦੀ ਆ। ਆਹ ਰਹਿ ਗਈ ਜੀ ਕਰੀਮ ਕਲਰ ਚੁੰਨੀ, ਇਹ 200 ਦੀ ਹੈ ਜੀ, ਪਿਓਰ ਕਾਟਨ ਦੀ ਤੇ ਉੱਤੇ ਪ੍ਰਿੰਟਿੰਗ ਤੇ ਐ ਥੋੜੀ ਸ਼ਾਈਨਿੰਗ ਇਹਦੇ ਵਿੱਚ। ਇਹ 200 ਦੀ ਹੈ, ਦੁਪੱਟਿਆਂ ਦੀ ਪੀਕੋ ਕੀਤੀ ਹੋਈ ਹੈ ਜੀ। ਆ ਗਈ ਜੀ ਕਾਟਨ ਦੀ ਚੁੰਨੀ। ਆ ਲਓ ਜੀ, ਇਹ ਕਾਟਨ ਦੀ ਚੁੰਨੀ ਹੈ ਜੀ। ਇਹਦੇ ਵਿੱਚ ਕਾਟਨ ਦੇ ਵਰਕ ਕੀਤਾ ਹੋਇਆ ਜੀ, ਤੁਹਾਨੂੰ ਦਿਖ ਰਿਹਾ ਹੋਣਾ। ਤੇ ਚਾਰ ਚੁਫੇਰੇ ਦੇ ਲੈਸ ਲੱਗੀ ਹੋਈ ਹੈ ਜੀ। ਆ ਦੇਖੋ, ਪਿਓਰ ਕਾਟਨ ਦੀ ਚੁੰਨੀ ਹੈ ਤੇ ਉੱਤੇ ਦੇ ਆਰੀ ਵਰਕ ਦਾ ਕਾਟਨ ਦਾ ਹੀ ਕੰਮ ਕੀਤਾ ਹੋਇਆ। ਤੇ ਚੁੰਨੀ ਦੀ ਕੀਮਤ ਹੈ ਜੀ ਸਿਰਫ 200 ਰੁਪਈਆ। ਇਹ ਚੁੰਨੀ 200 ਚ ਹੈ ਜੀ। ਆ ਗਿਆ ਜੀ ਤੁਹਾਡੀ ਡਿਮਾਂਡ ਤੇ ਔਰਗੈਂਜਾ।
ਆਹ ਦੇਖੋ ਜੀ, ਇਹ ਔਰਗੈਂਜੇ ਦੇ ਵਿੱਚ ਹਲਕਾ ਜਿਹਾ ਡਿਜ਼ਾਈਨ ਆ, ਪਰ ਮੈਨੂੰ ਨਹੀਂ ਪਤਾ ਵੀ ਤੁਹਾਨੂੰ ਦਿਸ ਰਿਹਾ ਕਿ ਨਹੀਂ ਦਿਸ ਰਿਹਾ। ਦਿਸ ਰਿਹਾ? ਆਹ ਦੇਖੋ ਜੀ, ਇਹਦੇ 'ਚ ਨਾ ਹਲਕਾ ਜਿਹਾ ਔਰਗੈਂਜੇ ਦੇ ਦੁਪੱਟੇ ਆ ਖੁੱਲ੍ਹੇ ਡੁੱਲੇ। ਇਹਦੀ ਕੀਮਤ ਵੀ 200 ਰੁਪਈਆ ਜੀ। ਇਹਦੇ ਵਿੱਚ ਡਿਜ਼ਾਈਨਿੰਗ ਹੈ ਜੀ। ਇਹ ਔਰਗੈਂਜੇ ਦੇ ਦੁਪੱਟੇ ਹੈ ਜੀ। ਤੇ ਜਿਹੜਾ ਆਹ ਦੁਪੱਟਾ ਹੈ ਜੀ, ਇਹ ਨੈੱਟ ਜੀ ਵਾਂਗੂ ਹੈ, ਸੌਫਟ ਹੈ, ਵੀ ਚੁੱਭਦਾ ਲੜਨ ਵਾਲਾ, ਚੁੱਭਣ ਲੜਨ ਵਾਲੀ ਜਾਲੀ ਜੀ ਨਹੀਂ, ਇਹ ਜਾਲੀ ਵਾਲੇ ਦੁਪੱਟੇ ਜੇ ਆਏ ਜੀ ਆਪਣੇ ਕੋਲੇ, ਨਵੇਂ ਆਏ ਆ। ਗਰਮੀਆਂ 'ਚ ਜਿਵੇਂ ਆਪਾਂ ਕਹਿੰਦੇ ਵੀ ਹਵਾ ਕ੍ਰਾਸ ਕਰੇ, ਉਹਦੇ ਵਾਸਤੇ ਆ ਵੀ ਇਹ ਲੜਨ ਚੁੱਭਣ ਵਾਲੇ ਦੁਪੱਟੇ ਨਹੀਂ ਹੈਗੇ ਗੇ। ਸਿਰਫ 200 ਰੁਪਏ ਦਾ ਹੈ ਦੁਪੱਟਾ, 2.5 ਮੀਟਰ ਦਾ ਦੁਪੱਟਾ ਹੋਊਗਾ ਜੀ। ਇਹ ਵੀ ਦੁਪੱਟੇ ਕਾਫੀ ਵਿਕ ਚੁੱਕੇ ਆ, ਕਿਉਂਕਿ ਕੱਲ੍ਹ ਨਵੀਂ ਵੈਰਾਈਟੀ ਆਈ ਸੀ, ਬਹੁਤੀ ਕਸਟਮਰ ਲੈ ਗਏ। ਇਹਦੇ ਵਿੱਚ ਡੱਬੀ ਜੀ ਬਣੀ ਹੋਈ ਹੈ। ਦੋ ਤਿੰਨ ਕੁ ਦੁਪੱਟੇ ਰਹਿ ਗਏ, ਕਿਉਂਕਿ ਚਿੱਟੇ ਦੁਪੱਟੇ ਜਦੋਂ ਆਪਣੇ ਕੋਲੇ ਕਸਟਮਰ ਕੱਪੜੇ ਲੈਣ ਆਉਂਦਾ ਜੀ ਤੇ ਫਿਰ ਬਹੁਤ ਵਿਕਦੇ ਆ। ਆ ਗਿਆ ਜੀ ਡੋਰੀਆ ਦਾ ਦੁਪੱਟਾ 225 ਚ। ਇਹਦੇ ਵਿੱਚ ਆ ਡੱਬੀਆਂ ਜੀ, ਇਹ ਡਾਈ ਹੋ ਕੇ ਸੌਫਟ ਸੌਫਟ ਹੋ ਜਾਂਦਾ ਜੀ ਇਹ ਵਾਲਾ। ਇਹ 225 ਦਾ ਜੀ। ਆ ਗਈ ਜੀ ਬਿਮਲ ਪਿਓਰ ਦੀ ਚੁੰਨੀ, 2.5 ਮੀਟਰ ਚੁੰਨੀਆਂ, 2.5 ਮੀਟਰ ਦੀਆਂ ਜੀ, 200 ਰੁਪਏ ਦੀ, ਬਿਮਲ ਪਿਓਰ ਦੀ ਜੀ। ਆ ਦੇਖੋ, ਵਿਮਲ ਪਿਓਰ ਦੀ ਚੁੰਨੀ ਹੈ, ਸੜੀ ਜੀ ਚੁੰਨੀ ਨਹੀਂ ਹੈਗੀ ਜਿਹੜੀ ਡਾਈ ਕਰਕੇ ਇਕੱਠੀ ਹੋ ਜਾਂਦੀ ਹੈ ਜੀ, ਇਹ ਇਕੱਠੀ ਨਹੀਂ ਹੁੰਦੀ। ਤੇ ਆਹ ਆਪਾਂ ਮਸਲੀਨ ਜਿਹੜੀ ਪਹਿਲਾਂ ਲਿਆਂਦੀ ਸੀ, ਉਹਦੇ ਨਾਲੋਂ ਥੋੜ੍ਹੀ ਜਿਹੀ ਵਧੀਆ ਲਿਆਂਦੀ ਹੈ ਜੀ। ਆਹ ਦੇਖੋ, ਇਹ ਜਿਹੜੀ ਮਸਲੀਨ ਹੈ ਸਿਰ ਤੇ ਵੀ ਖੜਦੀ ਹੈ ਤੇ ਸੌਫਟ ਵੀ ਹੈ। ਜਿਹੜੀ 200 ਵਾਲੀ ਚੁੰਨੀ ਸੀ ਜੀ, ਉਹਦੀ ਥੋੜ੍ਹੀ ਜਿਹੀ ਕੰਨੀ ਉਧੜਨ ਦੀ ਪ੍ਰੋਬਲਮ ਆ ਜਾਂਦੀ ਹੈ। ਜਿਹੜੀ 250 ਵਾਲੀ ਹੁੰਦੀ ਹੈ, ਇਹਦੀ ਕੰਨੀ ਨਹੀਂ ਉਧੜਦੀ, ਵੀ ਜਿੰਨੇ ਮਰਜ਼ੀ ਤੁਸੀਂ ਧੋਈ ਜਾਓ। ਤੇ ਸਾਰੀਆਂ ਚੁੰਨੀਆਂ ਇਹ ਆਪਾਂ ਪੀਕੋ ਕਰੀਆਂ ਕਰਾਈਆਂ ਲਈਆਂ ਹੋਈਆਂ। ਦੇਖੋ ਜੀ, ਪੀਕੋ ਹੋਈ ਹੋਈ ਹੈ ਸਾਰੀਆਂ ਚੁੰਨੀਆਂ ਤੇ। ਤੇ ਇਹ ਚੁੰਨੀ ਦੀ ਕੀਮਤ ਹੈ ਜੀ 250 ਰੁਪਏ। ਇਹ ਹੈ ਜੀ ਮਸਲੀਨ ਦੀ ਚੁੰਨੀ, ਕਿਉਂਕਿ ਜਿਹੜੀਆਂ ਪਹਿਲਾਂ ਆਪਾਂ ਚੁੰਨੀਆਂ ਲਿਆਏ ਸੀ, ਉਹਦੀਆਂ ਕੰਨੀਆਂ ਉਧੜਨ ਦੀ ਕੰਪਲੇਂਟ ਆ ਗਈ ਸੀ। ਆ ਗਈ ਜੀ ਟੈਬੀ ਲਾਈਨਿੰਗ ਦੀ ਚੁੰਨੀ, ਸੌਫਟ ਚੁੰਨੀ ਹੈ ਇਹ, ਜਿਵੇਂ ਕਾਟਨ ਦੀਆਂ ਚੁੰਨੀਆਂ ਉਵੇਂ ਜੇਕਰ ਸੌਫਟ ਹੈ ਜੀ, ਜਿੰਨੀ ਮਰਜ਼ੀ ਵਧੀਆ ਤੁਸੀਂ ਸਿਰ ਤੇ ਲੈ ਸਕਦੇ ਹੋ। ਚੁੰਨੀ ਦੀ ਕੀਮਤ ਹੈ ਜੀ ਸਿਰਫ ਤੇ ਸਿਰਫ 300 ਰੁਪਈਆ। ਬਹੁਤ ਸੌਫਟ ਹੈ, ਜਿਹਦੇ ਵਿੱਚ ਲਾਈਨਿੰਗ ਬਣੀ ਹੋਈ ਹੈ, ਖੁੱਲ੍ਹੀ ਡੁੱਲੀ ਚੁੰਨੀ ਹੈ ਤੇ ਇਹਤੇ ਤੁਸੀਂ ਗੋਟਾ ਗੂਟਾ ਲਾਉਣਾ ਤਾਂ ਵੀ ਇੱਕ ਨੰਬਰ ਚੀਜ਼ ਬਣਦੀ ਹੈ ਇਹ। ਆ ਗਏ ਜੀ ਆਪਣੇ ਕੋਲੇ ਕਮਲ ਚਨੂਨ ਦੇ ਦੁਪੱਟੇ। ਇਹ ਬਿਲਕੁਲ ਜਿੱਦਾਂ ਕਿ ਚਨੂਨ ਦੇ ਓਰੀਜਨਲ ਦੁਪੱਟੇ ਆ ਨਾ, 1250 ਵਾਲਾ ਦੁਪੱਟਾ, ਉਹਦੇ ਨਾਲ ਦਾ ਦੁਪੱਟਾ, ਇਹਦੀ ਕੋਈ ਪਰਖ ਨਹੀਂ ਕਰ ਸਕਦਾ। ਇਹਦੀ ਕੀਮਤ ਹੈ ਜੀ 350 ਰੁਪਏ। ਜਮਾਂ ਐਨ ਪੂਰਾ ਵਧੀਆ ਕਮਲ ਚਨੂਨ ਦਾ ਵੀ ਤੁਹਾਨੂੰ ਕੋਈ ਵੀ ਬੰਦਾ ਇਹਦੀ ਪਰਖ ਨਹੀਂ ਕਰ ਸਕਦਾ ਵੀ ਇਹ ਕਾਪੀ ਹੈ, ਪਰ ਇਹ ਸੈਮੀ ਚਨੂਨ ਹੈ ਜੀ ਤੇ ਹੈ ਇਹ ਓਰੀਜਨਲ ਚਨੂਨ ਵਰਗਾ। ਜਿਹੜਾ ਤੁਸੀਂ ਲੈਣਾ ਨਾ 1250 ਦਾ ਦੁਪੱਟਾ, ਸੇਮ ਉਹਦੇ ਨਾਲ ਦਾ ਤਿਆਰ ਹੁੰਦਾ ਇਹ। ਪਰਖ ਨਹੀਂ ਤੁਸੀਂ ਕਰ ਸਕਦੇ, ਇੱਕ ਪਾਸੇ 1250 ਵਾਲਾ ਦੁਪੱਟਾ ਧਰ ਲਿਓ, ਇੱਕ ਪਾਸੇ ਇਹ, ਨਹੀਂ ਪਤਾ ਲੱਗਦਾ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹ ਸੀ ਚੁੰਨੀਆਂ ਜੀ, ਜਿਸ ਭੈਣ ਭਰਾ ਨੇ ਚੁੰਨੀ ਮੰਗਾਉਣੀ ਆ ਤਾਂ ਮੰਗਵਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਤਾਂ ਸਕਰੀਨਸ਼ਾਟ ਲੈਣ ਦੀ ਵੀ ਲੋੜ ਨਹੀਂ। ਕੁਛ ਕੁ ਚੁੰਨੀਆਂ ਦੀ ਸ਼ਾਟ ਲੈਣ ਦੀ ਲੋੜ ਪਊਗੀ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਸਾਨੂੰ ਆਹ ਚੁੰਨੀ ਚਾਹੀਦੀ ਹੈ। ਸੋ ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।